ਨਸ਼ੇ ਦੇ ਵਪਾਰੀਆਂ ਦੇ ਘਰ ਢਾਉਣਾ ਜੀ, ਇਹ ਤਾਂ ਚੰਗੀ ਗੱਲ ਹੈ। ਮਗਰਮੱਛਾਂ ਨੂੰ ਜਦੋਂ ਹੱਥ ਪਾਓਗੇ, ਫਿਰ ਹੋਣਾ ਹੱਲ ਹੈ। ਮਗਰਮੱਛਾਂ ਨੂੰ ਜਦੋਂ ਹੱਥ ਪਾਓਗੇ, ਫਿਰ ਹੋਣਾ ਹੱਲ ਹੈ। ਸ਼ਰੇਆਮ ਫੜੀ ਗਈ ਬੀਬੀ ਵੱਲ ਹੱਥ ਤੁਹਾਡਾ ਕਦੋਂ ਚੱਲੂਗਾ? ਥਾਰ ਵਾਲ਼ੀ ਮੈਡਮ ਦੀ, ਹਾਂ, ਥਾਰ ਵਾਲ਼ੀ ਮੈਡਮ ਦੀ ਕੋਠੀ ਉੱਤੇ ਪੀਲ਼ਾ ਪੰਜਾ ਕਦੋਂ ਚੱਲੂਗਾ? ਥਾਰ ਵਾਲ਼ੀ ਮੈਡਮ ਦੀ ਕੋਠੀ ਉੱਤੇ ਪੀਲ਼ਾ ਪੰਜਾ ਕਦੋਂ ਚੱਲੂਗਾ? ਥਾਰ ਵਾਲ਼ੀ ਮੈਡਮ ਦੀ ਕੋਠੀ ਉੱਤੇ ਪੀਲ਼ਾ ਪੰਜਾ ਕਦੋਂ ਚੱਲੂਗਾ? ਮੈਂ ਨਹੀਂ ਓ ਕੱਲਾ ਇਹ ਸਵਾਲ ਪੁੱਛਦਾ, ਸਾਰੇ ਲੋਕ ਕਹਿੰਦੇ ਨੇ। ਅਟਾਰੀ ਬਾਰਡਰ ਤੋਂ ਲੈ ਕੇ ਖਨੌਰੀ ਤੱਕ ਜੀ, ਜਿੰਨੇ ਸੱਥਾਂ ਵਿੱਚ ਬਹਿੰਦੇ ਨੇ। ਅੱਕਿਆ ਹਜੂਮ ਸਾਰੀ ਦੁਨੀਆ ਦਾ ਤੁਹਾਡਾ ਆ ਕੇ ਦਰ ਮੱਲੂਗਾ। ਥਾਰ ਵਾਲ਼ੀ ਮੈਡਮ ਦੀ, ਹਾਂ, ਥਾਰ ਵਾਲ਼ੀ ਮੈਡਮ ਦੀ ਕੋਠੀ ਉੱਤੇ ਪੀਲ਼ਾ ਪੰਜਾ ਕਦੋਂ ਚੱਲੂਗਾ? ਥਾਰ ਵਾਲ਼ੀ ਮੈਡਮ ਦੀ ਕੋਠੀ ਉੱਤੇ ਪੀਲ਼ਾ ਪੰਜਾ ਕਦੋਂ ਚੱਲੂਗਾ? ਆਖਦਾ ਬਟੂਹੇ ਵਾਲਾ ਲਾਜ ਰੱਖ ਲਈਂ, ਸਿਰ ਉੱਤੇ ਬੰਨ੍ਹੀ ਪੱਗ ਦੀ। ਦੇਖੀਂ ਕਿਤੇ ਖੱਟ ਕੇ ਨਾ ਤੁਰ ਜਾਈਂ ਯਾਰਾ ਬਦਨਾਮੀ ਜੱਗ ਦੀ। ਪ੍ਰਗਟਾ ਓਏ ਦੁੱਖ ਨਹੀਂ ਓ, ਪ੍ਰਗਟਾ ਓਏ ਦੁੱਖ ਤੇਰੇ ਅੱਗੇ ਆਉਣਾ ਏ, ਖਾਨਦਾਨ ਚੱਲੂਗਾ। ਥਾਰ ਵਾਲ਼ੀ ਮੈਡਮ ਦੀ, ਹਾਂ, ਥਾਰ ਵਾਲ਼ੀ ਮੈਡਮ ਦੀ ਕੋਠੀ ਉੱਤੇ ਪੀਲ਼ਾ ਪੰਜਾ ਕਦੋਂ ਚੱਲੂਗਾ? ਥਾਰ ਵਾਲ਼ੀ ਮੈਡਮ ਦੀ ਕੋਠੀ ਉੱਤੇ ਪੀਲ਼ਾ ਪੰਜਾ ਕਦੋਂ ਚੱਲੂਗਾ? ਹੋ।